ਦੇ ਵਿੱਚ ਪਹੁੰਚੇ ਸੀ ਤੇ ਹੁਣ ਏਸੀ ਦੀ ਪ੍ਰੋਬਲਮ ਆਪਾਂ ਸੋਲਵ ਕਰਨ ਵਾਸਤੇ ਆਏ ਸੀ, ਤੇ ਪਰ ਥੋੜਾ ਜਿਹਾ ਟਾਈਮ ਸੀਗਾ, ਲਾਈਟ ਗਈ ਹੋਈ ਸੀ ਤੇ ਬਹੁਤ ਸਾਰੇ ਵੀਰਾਂ ਦੇ ਇੱਕੋ ਹੀ ਟੌਪਿਕ ਤੇ ਫੋਨ ਆ ਰਹੇ ਨੇ। ਫੋਨ ਇਸ ਗੱਲ ਤੇ ਆ ਰਹੇ, ਬਾਈ ਜੀ ਅਸੀਂ ਏਸੀ ਨਵਾਂ ਲਵਾਉਣਾ ਹੈ ਤੇ ਕਿਹੜੀ ਕੰਪਨੀ ਦਾ ਲਵਾਈਏ ਤੇ ਕਿਹੜਾ ਬੈਸਟ ਰਹੇਗਾ, ਕਮਰਾ ਕਿੱਡਾ ਹੈਗਾ। ਉਹ ਸਾਰੇ ਮਤਲਬ ਬ੍ਰਾਂਡ ਵੱਖਰੇ ਵੱਖਰੇ ਆ। ਜੇ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ ਤੇ ਬ੍ਰਾਂਡ ਦੇ ਘੱਟੋ ਘੱਟ ਪੱਚੀ ਤੀਹ ਬ੍ਰਾਂਡ ਜਿਹੜੇ ਨੇ ਮਾਰਕੀਟ ਦੇ ਵਿੱਚ ਹੈਗੇ ਏਸੀਆਂ ਦੇ। ਪਰ ਹੁਣ ਆਪਾਂ ਛੋਟੀ ਜਿਹੀ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਵੀ ਜਿਹੜਾ ਕਿਹੜਾ ਤੁਸੀਂ ਬ੍ਰਾਂਡ ਲਵਾਉਣਾ ਚਾਹੁੰਦੇ ਹੋ। ਬਾਕੀ ਡਿਪੈਂਡ ਕਰਦਾ ਤੁਹਾਡੇ ਬਜਟ ਤੇ, ਬਜਟ ਤੁਹਾਡਾ ਕਿੰਨਾ ਹੈ। ਜੇ ਤੁਸੀਂ ਤੁਹਾਡਾ ਚੰਗਾ ਬਜਟ ਹੈਗਾ, ਬਹੁਤ ਹੀ ਟੌਪ ਦਾ ਤੁਸੀਂ ਏਸੀ ਲਵਾਉਣਾ ਚਾਹੁੰਦੇ ਹੋ, ਸਭ ਤੋਂ ਵਧੀਆ ਮਿਤਸੂਬਿਸ਼ੀ ਹੈਵੀ ਡਿਊਟੀ ਦੇ ਵਿੱਚ ਆਉਂਦਾ ਏਸੀ। ਉਸ ਤੋਂ ਅੱਗੇ ਆ ਜਾਂਦਾ ਆਪਾਂ ਓ ਜਰਨਲ ਦੇ ਵਿੱਚ ਏਸੀ ਆ ਜਾਂਦਾ, ਤੇ ਫਿਰ ਆਪਣਾ ਆ ਜਾਂਦਾ ਡਾਈਕਨ ਦਾ ਏਸੀ। ਇਹ ਤਿੰਨੇ ਜਿਹੜੇ ਆ ਟੌਪ ਬ੍ਰਾਂਡ ਨੇ, ਬਿਲਕੁਲ ਏਸੀ ਓਕੇ ਨੇ। ਬਾਕੀ ਕਈ ਵੀਰ ਕਹਿਣਗੇ ਵੀ ਸਾਡੇ ਇਸ ਕੰਪਨੀ ਦਾ ਲੱਗਾ ਹੈ, ਡਾਈਕਨ ਦਾ ਲੱਗਾ ਪ੍ਰੋਬਲਮ ਆ ਗਈ, ਮਿਤਸੂਬਿਸ਼ੀ 'ਚ ਪ੍ਰੋਬਲਮ ਆ ਗਈ, ਜਾਂ ਹੋਰ ਕਿਸੇ ਬ੍ਰਾਂਡ ਦੇ ਵਿੱਚ ਜਾਂ ਓ ਜਰਨਲ ਦੇ ਵਿੱਚ ਪ੍ਰੋਬਲਮ ਆ ਗਈ। ਏਸੀਆਂ ਦੇ ਵਿੱਚ ਪ੍ਰੋਬਲਮ ਹਰ ਕਿਸੇ ਕੰਪਨੀ ਦੇ ਵਿੱਚ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦਾ ਨਿੱਕਾ ਮੋਟਾ ਜਿਹੜਾ ਫਾਲਟ ਰਹਿੰਦਾ ਹੈਗਾ। ਇਹ ਜਿਹੜੇ ਟੌਪ ਦੇ ਬ੍ਰਾਂਡ, ਜੇ ਤੁਸੀਂ ਮੰਨ ਲਓ ਵੀ ਮਿਤਸੂਬਿਸ਼ੀ ਹੈਵੀ ਡਿਊਟੀ ਲਾਉਣਾ ਚਾਹੁੰਦੇ ਹੋ ਤਾਂ ਮੰਨ ਕੇ ਚੱਲੋ ਤੁਸੀਂ ਸੱਠ ਪੈਂਹਠ ਹਜ਼ਾਰ ਦਾ ਆਈਡੀਆ ਕੋਈ ਖਰਚਾ ਇਹਦਾ ਹੈਗਾ। ਉਹ ਜਰਨਲ ਦਾ ਵੀ ਲਗਭਗ ਇਹੀ ਆ ਰੇਟ, ਆਪਾਂ ਨੂੰ ਕਲੀਅਰ ਨਹੀਂ ਹੈਗੇ, ਮੇਨ ਜਿਹੜਾ ਤੁਹਾਨੂੰ ਆਈਡੀਆ ਆਪਾਂ ਦੇ ਦਿੱਤਾ ਹੈਗਾ। ਬਾਕੀ ਹਰ ਇੱਕ ਵੀਰ ਦੇ ਮਨ ਦੇ ਵਿੱਚ ਡਾਊਟ ਜ਼ਰੂਰ ਹੁੰਦਾ ਹੈ, ਇੰਨੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਏਸੀ ਲਵਾਉਣਾ ਹੈ ਤੇ ਲਵਾ ਲਓ। ਉਸ ਤੋਂ ਅੱਗੇ ਆਪਣੇ ਏਸੀ ਆ ਜਾਂਦੇ ਆ, ਥੋੜਾ ਜਿਹਾ ਥੱਲੇ ਤੁਸੀਂ ਆ ਜਾਓਗੇ ਤੇ ਤੁਹਾਨੂੰ ਮਿਲ ਜੇਗਾ ਕੈਰੀਅਰ ਤੇ ਏਸੀ ਆ, ਬਹੁਤ ਵਧੀਆ ਏਸੀ ਨੇ। ਹਿਟਾਚੀ ਦੇ ਵਿੱਚ ਤੁਸੀਂ ਆ ਜਾਓਗੇ, ਫਿਰ ਥੋੜਾ ਜਿਹਾ ਥੱਲੇ ਆ ਜਾਓਗੇ ਤੇ ਤੁਹਾਨੂੰ ਫਿਰ ਐਮਸਟਾਰਡ ਕੰਪਨੀ ਦਾ ਏਸੀ ਹੈਗਾ, ਤੇ ਉਸ ਤੋਂ ਬਾਅਦ ਚ ਹਾਇਰ ਦਾ ਆ ਗਿਆ। ਇਦਾਂ ਦੇ ਬ੍ਰਾਂਡ ਜਿਹੜੇ ਥੋੜੇ ਜਿਹੇ ਇਸ ਤੋਂ ਹੇਠਾਂ, ਜਾਂ ਵੋਲਟਾਸ ਆਪਾਂ ਕਹਿ ਸਕਦੇ, ਵੋਲਟਾਸ ਦੇ ਏਸੀ ਵੀ ਬਹੁਤ ਵਧੀਆ ਹੈਗੇ ਨੇ। ਇਸ ਤੋਂ ਇਲਾਵਾ ਏਸੀ ਆਉਂਦਾ ਹੈ ਬਲੂ ਸਟਾਰ ਕੰਪਨੀ ਦਾ ਤੇ ਪੈਨਾਸੋਨਿਕ, ਓਨੀਡਾ। ਇਹ ਵੀ ਏਸੀ ਜਿਹੜੇ ਆ ਆਮ ਜਿਵੇਂ ਐਵਰੇਜ ਦੇ ਵਿੱਚ ਆਪਾਂ ਬਜਟ ਦੇ ਵਿੱਚ ਵੀ ਠੀਕ ਨੇ, ਇਹ ਵੀ ਏਸੀ ਤੁਸੀਂ ਲੈ ਸਕਦੇ ਜੇ। ਤੇ ਬਾਕੀ ਜਿਹੜੇ ਜਿਹੜੇ ਤੁਹਾਨੂੰ ਟੌਪ ਦੇ ਬ੍ਰਾਂਡ ਦੱਸ ਦਿੱਤੇ ਆ, ਤੇ ਇਹ ਚੀਜ਼ਾਂ ਹੋਰ ਬ੍ਰਾਂਡ ਕਈ ਬਹੁਤ ਸਾਰੇ ਬ੍ਰਾਂਡ ਜਿਹੜੇ ਕਈ ਆਪਣੇ ਏਰੀਏ ਦੇ ਵਿੱਚ ਨਹੀਂ ਵਿਕਦੇ ਗਏ, ਜਿਹੜੇ ਆਪਣੇ ਏਰੀਏ 'ਚ ਵਿਕਦੇ, ਜਿਨ੍ਹਾਂ ਦਾ ਆਪਾਂ ਵੇਖਿਆ ਆ, ਮੁਆਇਨਾ ਕੀਤਾ ਆ। ਤੇ ਫਿਰ ਜੇ ਇਸ ਤੋਂ ਲੋਅਰ ਦੇ ਵਿੱਚ ਜਾਣਾ, ਜੇ ਤੁਹਾਡਾ ਬਜਟ ਬਹੁਤ ਹੀ ਘੱਟ ਹੈ, ਮੰਨ ਲਓ ਤੁਸੀਂ ਏਸੀ ਲਵਾਉਣਾ ਚਾਹੁੰਦੇ ਹੋ ਤੇ ਬਜਟ ਦੀ ਜ਼ਿਆਦਾ ਪ੍ਰੋਬਲਮ ਹੈ, ਤੇ ਫਿਰ ਥੱਲੇ ਹੋਰ ਬਹੁਤ ਬ੍ਰਾਂਡ ਹੈਗੇ ਆ, ਵਰਲਪੂਲ ਹੈਗਾ, ਗੋਦਰੇਜ ਹੈਗਾ, ਬੀ ਪੀ ਐਲ, ਕਲਵੀਨੇਟਰ ਤੇ ਜਿਵੇਂ ਆਪਾਂ ਕਹੀਏ ਵਾਈਬਰ। ਇਹ ਸਭ ਤੋਂ ਲੋਅਰ ਬ੍ਰਾਂਡ ਦੇ ਵਿੱਚ ਜਿਹੜੇ ਤਿੰਨ ਏਸੀ ਹੈ, ਸਭ ਤੋਂ ਲੋਅਰ ਬ੍ਰਾਂਡ ਦੇ ਵਿੱਚ ਆ ਜਾਂਦੇ ਆ। ਬਾਕੀ ਚੁਆਇਸ ਤੁਹਾਡੀ ਆ, ਖਰਚੇ ਤੇ ਤੁਹਾਨੂੰ ਡਿਪੈਂਡ ਕਰਦਾ ਤੁਸੀਂ ਕਿੰਨੇ ਕੁ ਖਰਚੇ ਵਾਲਾ ਏਸੀ ਲਵਾਉਂਦੇ ਹੋ। ਤੇ ਬਾਕੀ ਜੇ ਤੁਸੀਂ ਸਰਵਿਸ ਦੀ ਗੱਲ ਕਰਦੇ ਹੋ ਤੇ ਸਰਵਿਸ ਦੇ ਵਿੱਚ ਵੀ ਬਹੁਤ ਜ਼ਿਆਦਾ ਮਤਲਬ ਉਤਾਰ ਚੜ੍ਹਾਅ ਹੁੰਦੇ, ਹਰ ਕਿਸੇ ਕੰਪਨੀ ਦੇ ਵਿੱਚ ਵੱਖਰਾ ਵੱਖਰਾ ਸਰਵਿਸ ਦਾ ਪ੍ਰੋਸੈਸ ਹੁੰਦਾ ਹੈ। ਤੇ ਉਹਦੇ ਵਿੱਚ ਜੇ ਤੁਸੀਂ ਸਰਵਿਸ ਦਾ ਹਿਸਾਬ ਕਿਤਾਬ ਰੱਖਣਾ ਹੈ ਤੇ ਜਿਹੜਾ ਐਲ ਜੀ ਕੰਪਨੀ ਦੀ ਸਰਵਿਸ ਹੈ ਸਭ ਤੋਂ ਬੈਸਟ L G company ਔਰ Samsung ਦੀ ਸਰਵਿਸ ਹੈ। ਬਾਕੀ ਸਰਵਿਸ ਸੈਂਟਰ ਵਾਲਿਆਂ ਦੇ ਵਿੱਚ ਥੋੜ੍ਹਾ ਬਹੁਤਾ ਟਾਈਮ ਲੱਗ ਜਾਂਦਾ, ਫਿਰ ਹਾਇਰ ਦੀ ਸਰਵਿਸ ਵੀ ਮਿਲ ਜਾਂਦੀ ਹੈਗੀ ਆ, ਜਾਂ ਫਿਰ ਹੋਰ ਜਿਵੇਂ ਵੋਲਟਾਸ ਦੀ ਮਿਲ ਜਾਂਦੀ ਆ, ਵਰਲਪੂਲ ਦੀ ਮਿਲਦੀ ਆ। ਜਿਹੜੀ ਟੌਪ ਦੀ ਜੇ ਸਰਵਿਸ ਦੀ ਗੱਲ ਕਰਨਾ ਤੇ ਫਿਰ ਤੁਸੀਂ L G ਜਾਂ Samsung ਦੇ ਵਿੱਚ ਵੀ ਜਾ ਸਕਦੇ, ਪਰ ਇਹਨਾਂ ਕੰਪਨੀਆਂ ਦੇ Ac ਜਿਹੜੇ ਉਹ ਫਿਕਸ ਸਪੀਡ ਦੇ ਵਿੱਚ ਨਹੀਂ ਆਉਂਦੇ, ਇਨਵਰਟਰ Ac ਹੀ ਆਉਂਦੇ ਹੈਗੇ ਆ। ਬਾਕੀ ਆਪਣਾ ਬਜਟ ਦੇ ਹਿਸਾਬ ਨਾਲ ਤੁਸੀਂ ਇਹਨਾਂ ਏਸੀਆਂ ਦੇ ਵਿੱਚੋਂ ਕੋਈ ਵੀ Ac ਲੈ ਸਕਦੇ ਜੇ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਇੱਕੇ ਟੌਪਿਕ ਤੇ ਫੋਨ ਆਉਂਦੇ ਆ ਵੀ ਕਿਹੜਾ Ac ਲਵਾਈਏ, ਕਿਹੜੀ ਕੰਪਨੀ ਦਾ ਲਵਾਈਏ। ਬਾਕੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੱਤਾ। ਬਾਕੀ ਆਪੋ ਆਪਣੀ ਜਾਣਕਾਰੀ ਹੁੰਦੀ ਹੈ, ਆਪੋ ਆਪਣਾ ਦਿਮਾਗ ਹੁੰਦਾ। ਜੋ ਮੇਰੇ ਨਾਲ ਹੁੰਦਾ, ਜੋ ਫੀਲਡ ਦੇ ਵਿੱਚ ਆਪਾਂ ਨੂੰ ਜਿਹੜੀ ਚੀਜ਼ ਸਾਹਮਣੇ ਨਜ਼ਰ ਆਉਂਦੀ ਹੈ, ਉਹ ਇਦਾਂ ਦੀ ਆ। ਰਿਪੇਅਰ ਕਰਨ ਵੀ ਆਪਾਂ ਜਾਂਦੇ ਆ ਤੇ ਰਿਪੇਅਰ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੇ ਆਪਾਂ ਨੂੰ ਬਹੁਤ ਘੱਟ ਫਾਲਟ ਆਉਂਦੇ, ਜਿਵੇਂ ਮਿਤਸੂਬਿਸ਼ੀ, ਓਜਰਨਲ ਤੇ ਡਾਈਕਨ। ਓਵਰਆਲ ਜਿਹੜੇ ਛੋਟੇ ਸਸਤੇ ਏਸੀ ਆ, ਉਹਨਾਂ ਦੇ ਵਿੱਚ ਜ਼ਿਆਦਾ ਫਾਲਟ ਪੈਂਦੇ ਆ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਪਿਆਰੇ ਜਿਹੇ ਕਮੈਂਟ ਕਰਿਓ। ਤੇ ਹੁਣ ਆਪਾਂ ਕਰਦੇ ਆ ਆਪਣੇ ਏਸੀ ਦੀ ਇਸ ਦੀ ਤਿਆਰੀ, ਕਿਉਂਕਿ ਲਾਈਟ ਗਈ ਹੋਈ ਆ ਤੇ ਲਾਈਟ ਦਾ ਇੰਤਜ਼ਾਮ ਕਰਦੇ ਪਏ ਜਨਰੇਟਰ ਤੇ ਚਲਾ ਕੇ, ਫਿਰ ਇਹਦਾ ਆਪਾਂ ਕੰਮ ਕਰਾਂਗੇ। ਚਲੋ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।